ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਪੁਲਿਸ ਭਰਤੀ ਦੋ ਹਜ਼ਾਰ ਚੌਵੀ ਦੀ, ਉਹਦੀ ਨਿਊ ਅਪਡੇਟ ਦੇ ਬਾਰੇ ਗੱਲ ਕਰਾਂਗੇ, ਉਸ ਦੇ ਸਕੋਰ ਕਾਰਡ ਦੇ ਬਾਰੇ ਗੱਲ ਕਰਾਂਗੇ, ਆਫੀਸ਼ੀਅਲ ਕੀ ਕਦੋਂ ਆ ਰਹੀ ਹੈ, ਸਕੋਰ ਕਾਰਡ ਕਦੋਂ ਆ ਕਦੋਂ ਆ ਰਿਹਾ ਹੈ, ਤੇ ਗੱਲ ਕਰਾਂਗੇ ਤੁਹਾਡੇ ਕਿੰਨੇ ਨੰਬਰ ਬਣਦੇ ਆ ਤੇ ਕਿੰਨੇ ਨੰਬਰ ਵਾਲੇ ਦਾ ਸਿਲੈਕਸ਼ਨ ਸ਼ੋਰ ਹੋ ਸਕਦਾ ਹੈ ਤੇ ਕਿੰਨੇ ਨੰਬਰ ਵਾਲੇ ਦਾ ਸਿਲੈਕਸ਼ਨ ਨਹੀਂ ਹੋ ਸਕਦਾ, ਉਹ ਨੈਕਸਟ ਭਰਤੀਆਂ ਦੀ ਤਿਆਰੀ ਕਰੇ। ਪ੍ਰੋਪਰ ਜਾਣਕਾਰੀ ਦੇਵਾਂਗੇ, ਵੀਡੀਓ ਦੇ ਲਾਸਟ ਤੱਕ ਜੁੜੇ ਰਹੋ। NEHRA STUDY HUB ਤੇ ਤੁਹਾਡਾ ਸਵਾਗਤ ਹੈ। ਜਿਹੜੇ ਸਟੂਡੈਂਟ ਜਾਂ ਜਿਹੜੇ ਮਿੱਤਰ ਨਵੇਂ ਜੁੜੇ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜ਼ਿਆਦਾ ਜ਼ਿਆਦਾ ਦੋਸਤਾਂ ਨਾਲ ਚੈਨਲ ਨੂੰ ਸ਼ੇਅਰ ਕਰ ਦਿਓ। ਤਾਂ ਚਲੋ ਵੀਡੀਓ ਸਟਾਰਟ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਪੁਲਿਸ ਭਰਤੀ ਦਾ ਜੋ ਰਿਜ਼ਲਟ ਆਇਆ ਸੀ, ਪੇਪਰ ਹੋਣ ਤੋਂ ਬਾਅਦ ਜਿਹੜਾ ਰਿਜ਼ਲਟ ਆਇਆ ਸੀ ਉਹ ਇੱਕੀ ਅਗਸਤ ਨੂੰ ਆਇਆ ਸੀ। ਇੱਕੀ ਅਗਸਤ ਤੋਂ ਬਾਅਦ ਆਪਾਂ ਨੂੰ ਦੋ ਦਿਨ ਦਿੱਤੇ ਸੀ ਆਬਜੈਕਸ਼ਨ ਲਈ, ਯਾਨੀ ਕਿਸ ਕਿਸੇ ਕਿਸੇ ਜੋ ਜੈਸੇ ਜਿਵੇਂ ਆਪਣੀ ਐਗਜ਼ਾਮ ਹੋਏ ਸੀ, ਐਗਜ਼ਾਮ ਦੇ ਵਿੱਚ ਕੁਝ ਕੁਐਸਚਨ ਗਲਤ ਸੀ ਜਾਂ ਉਹਨਾਂ ਦੇ ਆਨਸਰ ਗਲਤ ਸੀ, ਤਾਂ ਉਹਨਾਂ ਦੇ ਲਈ ਆਪਾਂ ਨੂੰ ਦੋ ਦਿਨ ਦੇ ਆਬਜੈਕਸ਼ਨ ਟਾਈਮ ਲਈ ਦਿੱਤਾ ਸੀ ਕਿ ਆਪ ਤੁਸੀਂ ਆਬਜੈਕਸ਼ਨ ਲਾ ਸਕਦੇ ਹੋ। ਉਸ ਤੋਂ ਬਾਅਦ ਤਿੰਨ ਹਫ਼ਤੇ ਹੋ ਚੁੱਕੇ ਹੈ, ਤਿੰਨ ਵੀਕ ਤਿੰਨ ਵੀਕ ਹੋ ਚੁੱਕੇ ਹੈ, ਅਜੇ ਤੱਕ ਰਿਜ਼ਲਟ ਨਹੀਂ ਆਇਆ, ਯਾਨੀ ਜੋ ਤੁਹਾਡਾ ਸਕੋਰ ਕਾਰਡ ਹੈ ਜਾਂ ਆਫੀਸ਼ੀਅਲ ਕੀ ਹੈ ਉਹ ਨਹੀਂ ਆਈ। ਤੁਹਾਡਾ ਸਕੋਰ ਕਾਰਡ ਕਿੰਨਾ ਬਣ ਰਿਹਾ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤਾਂ ਆਫੀਸ਼ੀਅਲ ਗੱਲ ਕਰੀਏ ਕਿ ਇਹਦਾ ਜੋ ਆਨਸਰ ਕੀ ਕਦੋਂ ਆਉਣ ਵਾਲੀ ਹੈ, ਤਾਂ ਆਪਾਂ ਗੱਲ ਕਰੀਏ ਲਾਸਟ ਲਾਸਟ ਵੀਕ ਸਤੰਬਰ ਦਾ ਜਿਹੜਾ ਲਾਸਟ ਵੀਕ ਹੈ, ਸਤੰਬਰ ਦੇ ਲਾਸਟ ਵੀਕ ਆਫੀਸ਼ੀਅਲ ਕੀ ਆ ਜਾਣੀ ਚਾਹੀਦੀ ਹੈ, ਕਿਉਂਕਿ ਪਿਛਲੀ ਵਾਰ ਜਿਹੜੀ ਸੀ ਉਹ ਛੇ ਤੋਂ ਸੱਤ ਦਿਨਾਂ ਵਿੱਚ, ਆਬਜੈਕਸ਼ਨ ਦੇ ਬਾਅਦ ਛੇ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਉਹ ਜੋ ਅਫੀਸ਼ੀਅਲ ਕੀ ਆ ਗਈ ਸੀ, ਉਹਦੇ ਨਾਲ ਨਾਲ ਹੀ ਤੁਹਾਡਾ ਕੀ ਆ ਗਿਆ ਸੀ, ਸਕੋਰ ਕਾਰਡ। ਸਕੋਰ ਕਾਰਡ ਵੀ ਤੁਹਾਡਾ ਦੋ ਤੋਂ ਤਿੰਨ ਦਿਨਾਂ ਬਾਅਦ ਵੀ ਸਕੋਰ ਕਾਰਡ ਨਾਲ ਆ ਗਿਆ ਸੀ, ਉਹਦੇ ਅਫੀਸ਼ੀਅਲ ਕੀ ਵਿਦ ਤੁਹਾਡਾ ਸਕੋਰ ਕਾਰਡ ਵੀ ਨਾਲ ਹੀ ਆ ਗਿਆ ਸੀ। ਤਾਂ ਸਕੋਰ ਤੁਹਾਡਾ ਸਕੋਰ ਕਿੰਨਾ ਰਹਿੰਦਾ ਹੈ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਕੁਝ ਸਟੂਡੈਂਟ ਕਮੈਂਟ ਕਰ ਰਹੇ ਹੈ ਕਿ ਕਿੰਨੇ ਸਕੋਰ ਵਾਲੇ ਦਾ ਸਿਲੈਕਸ਼ਨ ਹੋ ਸਕਦਾ ਹੈ। ਅਗਰ ਮੈਂ ਗੱਲ ਕਰਾਂ ਸਕੋਰ ਦੇ ਵਿੱਚ ਤਾਂ ਸੱਠ ਪਲੱਸ, ਯਾਨੀ ਸੱਠ ਨੰਬਰ ਵਾਲਾ, ਇਹਦੇ ਵਿੱਚ ਸਾਰੀ ਕਾਸਟ ਮੈਂ ਇੰਕਲੂਡ ਕਰਕੇ ਕਹਿ ਰਿਹਾ ਕਿ ਸੱਠ ਨੰਬਰ ਵਾਲਾ ਜੋ ਸਟੂਡੈਂਟ ਹੈ ਉਹਦਾ ਸਿਲੈਕਸ਼ਨ ਹੋ ਸਕਦਾ ਹੈ, ਉਹ ਆਪਣੀ ਤਿਆਰੀ ਹੈ ਜੋ ਪ੍ਰੋਪਰ ਰੱਖ ਸਕਦਾ ਹੈ, ਯਾਨੀ ਫਿਜ਼ੀਕਲ ਦੀ ਜਿਹੜੀ ਤਿਆਰੀ ਹੈ ਉਹ ਲਗਾਤਾਰ ਕਰ ਸਕਦਾ ਹੈ, ਉਹਦਾ ਸਿਲੈਕਸ਼ਨ ਅੱਗੇ ਤੱਕ ਜ਼ਰੂਰ ਹੋਵੇਗਾ, ਉਹਨੂੰ ਫਿਜ਼ੀਕਲੀ ਕਾਲ ਜਾਂ ਫਿਜ਼ੀਕਲੀ ਐਡਮਿਟ ਕਾਰਡ ਹੈ ਜੋ ਜ਼ਰੂਰ ਆਵੇਗਾ। ਫਿਰ ਗੱਲ ਕਰੀਏ ਕੁਝ ਸਟੂਡੈਂਟ ਹੈ ਜਿਹੜੇ ਪੰਤਾਲੀ ਨੰਬਰ, ਯਾਨੀ ਪੰਤਾਲੀ ਨੰਬਰ ਵਾਲੇ ਜੋ ਸਟੂਡੈਂਟ ਹੈ ਉਹ ਵੀ ਕਹਿ ਰਹੇ ਕਿ ਸਾਡਾ ਸਿਲੈਕਸ਼ਨ ਹੋ ਸਕਦਾ ਹੈ ਕਿ ਅਸੀਂ ਅੱਗੇ ਫਿਜ਼ੀਕਲ ਦੀ ਤਿਆਰੀ ਕਰੀਏ ਜਾਂ ਨਾ ਕਰੀਏ। ਤਾਂ ਉਹਨਾਂ ਲਈ ਦੱਸਦਾ, ਸੱਠ ਪਲੱਸ ਲਈ ਮੈਂਨੇ ਸਾਰੇ ਲਏ ਹੈ, ਲੇਕਿਨ ਪੰਤਾਲੀ ਜੋ ਨੰਬਰ ਹੈ ਤੁਹਾਡੇ, ਸਕੋਰ ਹੈ ਤੁਹਾਡਾ, ਉਹ ਬਹੁਤ ਘੱਟ ਹੈ। ਉਹਨੂੰ ਆਪਾਂ ਨਹੀਂ ਕਹਿ ਸਕਦੇ ਕਿ ਤੁਸੀਂ ਤੁਹਾਨੂੰ ਫਿਜ਼ੀਕਲੀ ਅੱਗੇ ਬੁਲਾਇਆ ਜਾਏਗਾ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਰਿਹਾ ਹੈ, ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਰਿਹਾ। ਅਦਰ ਜੋ ਜ਼ਿਲ੍ਹਿਆਂ ਦੇ, ਅਦਰ ਰਾਜ ਹੈ, ਸਟੇਟ ਦੇ ਜੋ ਸਟੂਡੈਂਟ ਹੈ ਉਹਨਾਂ ਨੇ ਫਾਰਮ ਅਪਲਾਈ ਕਰਿਆ, ਤਾਂ ਉਹਨਾਂ ਦਾ ਕਰਕੇ ਮੈਰਿਟ ਬਹੁਤ ਉੱਚੀ ਜਾ ਸਕਦੀ ਹੈ।
ਪੰਤਾਲੀ ਵਾਲੇ ਆਪਣੇ ਨਹੀਂ ਕਹਿ ਸਕਦੇ। ਇਹਦੇ ਵਿੱਚ ਮੈਂ E X E S M ਯਾਨੀ ਐਕਸ ਸਰਵਿਸਮੈਨ ਹੈ ਜੋ, ਉਹ ਇੰਕਲੂਡ ਨਹੀਂ ਕਰੇ। E S M ex serviceman ਦਾ ਪੰਤਾਲੀ ਨੰਬਰ ਵਾਲੇ ਲਗਭਗ ਹੋ ਸਕਦਾ ਹੈ। ਲੇਕਿਨ ਆਪਾਂ ਗੱਲ ਕਰੀਏ ਵੀ ਪੰਤਾਲੀ ਨੰਬਰ ਵਾਲਾ ਅਦਰ ਕਾਸਟ ਜਾਂ O B C, S T ਵਾਲੇ ਜਾਂ ਜਨਰਲ ਵਾਲੇ ਸਟੂਡੈਂਟ ਹੈ, ਉਹਨਾਂ ਦਾ ਸਿਲੈਕਸ਼ਨ ਨਹੀਂ ਹੋਵੇਗਾ। ਉਹ ਆਪਣੀ ਅੱਗੇ ਤਿਆਰੀ ਕਰ ਸਕਦਾ ਹੈ। ਅੱਗੇ ਜਿਹੜੀ ਭਰਤੀਆਂ ਹੈ, P S S B clerk, P triple S B clerk, jail warden, sub inspector, labour inspector ਤੇ ਪਟਵਾਰੀ ਦੀ ਜਿਹੜੀ ਭਰਤੀਆਂ, ਉਹਨਾਂ ਦੀ ਅੱਗੇ ਉਹ ਤਿਆਰੀ ਕਰ ਸਕਦਾ ਹੈ। ਕਿਉਂਕਿ ਆਪਣਾ ਇੱਕ ਹੀ ਏਮ ਹੈ, ਸਿਲੈਕਸ਼ਨ, ਕਿ ਸਿਲੈਕਸ਼ਨ ਕਿਸੇ ਨਾ ਕਿਸੇ ਭਰਤੀ 'ਚ ਆਪਣਾ ਸਿਲੈਕਸ਼ਨ ਹੋ ਜੇ, ਆਪਾਂ ਕੋਈ ਆਪਣਾ ਟਾਰਗੇਟ ਉਹਨੂੰ ਅਚੀਵ ਕਰਨਾ ਹੈ। ਤਾਂ ਆਪਣੇ ਅੱਗੇ ਇਹ ਭਰਤੀਆਂ ਹੈ ਜਿਨ੍ਹਾਂ ਦੇ ਚਾਲੀ ਨੰਬਰ ਬਣਦੇ ਆ ਜਾਂ ਚਾਲੀ ਪਲੱਸ ਥੋੜ੍ਹੇ ਬਹੁਤ ਨੰਬਰ ਹੈ, ਉਹਨਾਂ ਦਾ ਸਿਲੈਕਸ਼ਨ ਆਪਣੇ ਨਹੀਂ ਮੰਨ ਸਕਦੇ ਕਿ ਉਹਨਾਂ ਨੂੰ ਕੋਈ ਫਿਜ਼ੀਕਲ ਕਾਲ ਵਗੈਰਾ ਆ ਸਕਦੀ ਹੈ। ਹਾਂ, ਨਾਰਮਲਾਈਜੇਸ਼ਨ ਹੋਗਾ ਤਾਂ ਉਹਦੇ ਵਿੱਚ ਤੁਹਾਡੇ ਨੰਬਰ ਜ਼ਰੂਰ ਵੱਧ ਸਕਦੇ। ਅਗਰ ਤੁਸੀਂ ਉਹਦੀ ਉਸ ਸ਼ਿਫਟ ਚੋਂ ਜਿਹੜੇ ਵੀ ਪੇਪਰ ਔਖਾ ਹੋਇਆ, ਉਹ ਤੁਹਾਡੇ ਨੰਬਰ ਜ਼ਰੂਰ ਵੱਧ ਸਕਦੇ ਹੈ, ਲੇਕਿਨ ਇੰਨੇ ਨਹੀਂ ਵੱਧ ਸਕਦੇ ਕਿ ਤੁਸੀਂ ਸੱਠ ਤੋਂ ਪਲੱਸ ਹੋ ਜਾਓ, ਸੱਠ ਪਲੱਸ ਹੋ ਜਾਓ। ਯਾਨੀ ਪਿਛਲੀ ਮੈਰਿਟ ਦੀ ਗੱਲ ਕਰੀਏ ਤਾਂ ਬਹੱਤਰ ਜਾਂ ਪਚੱਤਰ ਦੀ ਮੈਰਿਟ ਗਈ ਹੈ। ਤਾਂ ਹੁਣ ਤੁਸੀਂ ਅੰਦਾਜ਼ਾ ਲਾ ਲਓ ਤਾਂ ਪੰਤਾਲੀ ਔਰ ਪਚੱਤਰ ਵਿੱਚ ਕਿੰਨਾ ਅੰਤਰ ਹੈ। ਇੰਨੇ ਨੰਬਰ ਨਹੀਂ ਵੱਧ ਸਕਦੇ ਆਪਣੇ ਕਿਸੇ ਵੀ ਕਾਰਨ, ਕਿਸੇ ਵੀ ਆਪਾਂ ਤੁਕਬੰਦੀ ਲਾਈਏ ਤਾਂ ਵੀ ਪੰਤਾਲੀ ਤੋਂ ਪਚੱਤਰ ਆਪਣੇ ਨੰਬਰ ਨਹੀਂ ਹੋ ਸਕਦੀ। ਤਾਂ ਇਹ ਸੀ ਕਿ ਅੱਗੇ ਫਿਜ਼ੀਕਲ ਲਈ ਕੌਣ ਕੌਣ ਤਿਆਰੀ ਕਰੇ, ਉਹਨਾਂ ਦੇ ਬਾਰੇ ਗੱਲ ਕਰੀ। ਫਿਰ ਆਪਾਂ ਗੱਲ ਕਰਾਂਗੇ ਕਿ ਇਹਨਾਂ ਨੇ ਇਹਨਾਂ ਭਰਤੀਆਂ ਦੀ ਜੋ ਅੱਗੇ ਤਿਆਰੀ ਕਰ ਸਕਦਾ, ਯਾਨੀ ਆਪਣੀ ਤਿਆਰੀ ਤਾਂ ਹੈ ਹੀ, ਇੰਨੇ ਨੰਬਰ ਲੈ ਕੇ ਗਏ ਤਾਂ ਆਪਾਂ ਕੋਈ ਨਾ ਕੁਝ ਪੜ੍ਹੇ ਹੋਵਾਂਗੇ, ਉਸ ਤੋਂ ਥੋੜ੍ਹਾ ਜ਼ਿਆਦਾ ਅਚੀਵਮੈਂਟ ਕਰਨੇ ਕਰਨ ਖਾਤਰ ਆਪਾਂ ਇਹ ਆ ਅੱਗੇ ਭਰਤੀਆਂ ਹੈ ਜਿਨ੍ਹਾਂ ਦੀ ਆਪਾਂ ਤਿਆਰੀ ਕਰ ਸਕਦੇ ਹਾਂ। ਸਕੋਰ ਕਾਰਡ ਤੁਹਾਡਾ ਜਲਦੀ ਜਾਰੀ ਹੋਣ ਵਾਲਾ ਹੈ। ਤੁਹਾਡੇ ਹਰ ਕਮੈਂਟ ਦਾ ਜਵਾਬ ਦੇ ਰਹੇ ਹਾਂ। ਯਾਨੀ ਬਹੁਤ ਸਾਰੇ ਜਿਹੜੇ ਸਟੂਡੈਂਟ ਸੀ ਜਿਨ੍ਹਾਂ ਨੇ ਕਿਹਾ ਸੀ ਸਾਡਾ ਸਕੋਰ ਕਾਰਡ ਕਦੋਂ ਤੱਕ ਆਉਣ ਵਾਲਾ ਹੈ, ਸਕੋਰ ਕਾਰਡ ਆਨਸਰ ਕੀ ਦੇ ਨਾਲ ਹੀ ਆਊਗਾ ਕਿ ਬਿਲਕੁਲ ਜਿਹੜਾ ਪਹਿਲਾਂ ਆਨਸਰ ਕੀ ਆਊਗੀ, ਉਸ ਤੋਂ ਬਾਅਦ ਤੁਹਾਡਾ ਸਕੋਰ ਕਾਰਡ ਨਾਲ ਦੀ ਨਾਲ ਜਾਰੀ ਕਰ ਦਿੱਤਾ ਜਾਊਗਾ। ਪੀਐਸਐਸਬੀ ਇਹਦਾ ਜਲਦੀ ਹੀ ਜਾਰੀ ਕਰੇਗੀ, ਕੁਝ ਟੈਕਨੀਕਲ ਇਸ਼ੂ ਦੇ ਕਾਰਨ ਸ਼ਾਇਦ ਇਹਦਾ ਜੋ ਰਿਜ਼ਲਟ ਹੈ ਉਹ ਲੇਟ ਹੋ ਰਿਹਾ। ਬਾਕੀ ਜੋ ਇਹਦਾ ਰਿਜ਼ਲਟ ਹੈ, ਇੱਕ ਹਫ਼ਤੇ ਦੇ ਵਿੱਚ ਵਿੱਚ ਰਿਜ਼ਲਟ ਆ ਜਾਂਦਾ, ਇੱਕ ਵੀਕ ਦੇ ਵਿੱਚ ਰਿਜ਼ਲਟ ਆ ਜਾਂਦਾ। ਇਸ ਵਾਰ ਤਿੰਨ ਵੀਕ ਤੋਂ ਉੱਤੇ ਦਾ ਸਮਾਂ ਹੋ ਗਿਆ, ਲੇਕਿਨ ਅਜੇ ਤਾਈਂ ਕੋਈ ਇਹਨਾਂ ਦਾ ਟਾਈਮ ਪੀਰੀਅਡ ਨਹੀਂ ਕਿ ਕਦੋਂ ਤੱਕ ਇਹ ਆਨਸਰ ਕੀ ਆ ਸਕਦੀ ਹੈ ਜਾਂ ਇਹਨਾਂ ਦਾ ਸਕੋਰ ਕਾਰਡ ਆ ਸਕਦਾ। ਲੇਕਿਨ ਆਪਣੇ ਸਮਥਿੰਗ ਮੰਨੀਏ ਤਾਂ ਲਾਸਟ ਵੀਕ ਹੈ ਜਿਹੜਾ, ਇਸ ਸਤੰਬਰ ਦਾ ਲਾਸਟ ਵੀਕ ਹੈ, ਉਹਦੇ ਤੱਕ ਜਿਹੜਾ ਸਕੋਰ ਕਾਰਡ ਆ ਸਕਦਾ ਹੈ। ਤੁਹਾਡੇ ਹਰ ਕਮੈਂਟ ਦਾ ਜਵਾਬ ਇਸੇ ਤਰ੍ਹਾਂ ਦਿੰਦੇ ਰਵਾਂਗੇ। ਅੱਗੇ ਵੀ ਤੁਹਾਡੀ ਕੋਈ ਪੰਜਾਬ ਪੁਲਿਸ ਨੂੰ ਲੈ ਕੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ ਜਾਂ ਕਮੈਂਟ 'ਚ ਆਪਣੇ ਕੋਈ ਵੀ ਕੁਐਸਚਨ ਉਹ ਲਿਖ ਸਕਦੇ ਹੋ। ਆਪਣੇ ਇੰਸਟਾਗ੍ਰਾਮ ਚੈਨਲ ਨੂੰ NEHRA STUDY HUB ਤੋਂ ਬਣਿਆ ਹੋਇਆ ਹੈ, ਉਹਨੂੰ ਵੀ ਫੋਲੋ ਕਰ ਸਕਦੇ ਹੋ। ਅੱਜ ਲਈ ਇੰਨਾ ਹੀ, ਧੰਨਵਾਦ, ਜੈ ਹਿੰਦ।